ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਫੇਸਬੁੱਕ ਦਾ ਵੀਰੇ ਆਪਣਾ ਪੇਜ ਦਾ ਜ਼ਰੂਰ ਫੋਲੋ ਕਰਿਆ ਕਰੋ ਭਰਾ। ਕਿੰਨੇ ਆਪਣੀ YouTube ਤੇ ਵੇਖਦੇ ਸਾਰੇ ਜਣੇ ਜਾ ਕੇ ਤੇ ਫੇਸਬੁੱਕ ਦਾ ਪੇਜ ਵੀ ਫੋਲੋ ਕਰੋ ਵੀਰ ਭਰਾ ਬਣ ਕੇ ਸਾਰੇ ਜਣੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ। ਆਪਾਂ ਲੈ ਕੇ ਛੇ ਤੋਂ ਸੱਤ ਚੀਜ਼ਾਂ। ਵੀਡੀਓ ਲਾਈਕ ਕਰਿਓ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਦਿਆ ਕਰੋ ਭਰਾ ਬਣ ਕੇ। ਵੀਰੇ ਤੇ 13 ਫੁੱਟੀ ਟਰਾਲੀ ਆ, 13 7 ਦੀ, 3 ਫੁੱਟ ਬੈੱਡ ਆ, ਬਹੁਤ ਵਧੀਆ ਟਰਾਲੀ, ਡਬਲ ਟਾਇਰ ਆ, ਹੈਵੀ ਤੋਂ ਭਾਰੀ ਟਰਾਲੀ ਹੈ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਬਿਨਾਂ ਲਿਫਟ ਤੋਂ। ਤੇ 8 ਇੰਚੀ ਗਾਡਰ ਆ, 8 ਨੜੀ ਹੱਬ ਆ, ਵਧੀਆ ਟਰਾਲੀ ਆ, 13 ਫੁੱਟ ਲੰਮੀ ਆ, 7 ਫੁੱਟ ਚੌੜੀ ਆ, 3 ਫੁੱਟ ਬੈੱਡ ਆ, ਵਧੀਆ ਟਰਾਲੀ ਆ, ਥੋੜ੍ਹੀ ਚੱਲੀ ਵੀ, ਰੰਗ ਪੇਂਟ ਦੀ ਨਹੀਂ ਵਧੀਆ ਪਈ ਆ ਤੇ ਟਾਇਰ ਚੰਗੇ, 60 65 ਪੈਸੇ ਟਾਇਰ ਆ ਤੇ ਪੂਰੀ ਵਧੀਆ ਟਰਾਲੀ, ਹੈਵੀ ਤੋਂ ਭਾਰੀ, 8 ਇੰਚੀ ਗਾਡਰ, 5 ਇੰਚੀ ਹਿੱਸਾ, 8 ਨੜੀ ਹੱਬ, ਵਧੀਆ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ। ਡਬਲ ਟਾਇਰ ਆ, 60 65 ਪੈਸੇ। ਰੇਟ ਹੈਗਾ 1,40,000 ਰੁਪਈਆ, 1,40,000 ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲੀ ਹੈਵੀ ਤੋਂ ਭਾਰੀ, 1,40,000 ਰੁਪਈਆ ਰੇਟ ਆ ਤੇ 8 ਇੰਚੀ ਗਾਡਰ ਆ, 8 ਨੜੀ ਹੱਬ ਆ, ਡਬਲ ਟਾਇਰ ਆ, 60 65 ਪੈਸੇ, 3.25 ਫੁੱਟ ਬੈੱਡ ਆ, 2 ਫੁੱਟ ਵਾੜ ਆ। ਤੇ ਕੋਕਾ ਪੀਸ ਟਰਾਲੀ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਸੋਹਣਾ ਰੰਗ ਕੀਤਾ, ਫੁੱਲ ਮੋਡੀਫਾਈ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। 2014 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ 90 ਪੈਸੇ ਟਾਇਰ ਆ ਟਰੈਕਟਰ ਤੇ, 95 ਪੈਸੇ ਤੇ ਬਿਲਕੁਲ ਨਵੇਂ ਟਾਇਰ ਆ, ਮੂਹਰਲੇ ਵੀ ਤੇ ਮਗਰਲੇ। ਰੰਗ ਪੇਂਟ ਦਾ ਟਰੈਕਟਰ, ਕਾਗਜ਼ ਪੱਤਰ ਦਾ ਵਧੀਆ ਪਿਆ ਟਰੈਕਟਰ, ਡਬਲ ਪੱਟੀ ਡੰਡਾ, ਨਾਲ ਛਤਰੀ ਲੱਗੀ ਵੀ, 36 30 ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 2014 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਕਾਗਜ਼ ਪੱਤਰਾਂ ਦਾ ਨੀਰ ਆ ਜੇ ਟਰੈਕਟਰ ਜਮਾਂ, ਟਰੈਕਟਰ ਸਾਰਾ ਨੀਰ ਆ ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ 2,30,000, 4,30,000, 4,30,000 ਰੁਪਈਆ ਰੇਟ ਆ, 4,30,000। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਨੰਬਰ ਲੈਣਾ ਹੋਵੇ ਵੀਰ ਸੰਪਰਕ ਕਰ। 2014 ਮਾਡਲ ਆ, 4,30,000 ਰੁਪਈਆ ਰੇਟ ਆ। ਕੋਕਾ ਪੀਸ ਟਰੈਕਟਰ, ਰੰਗ ਪੇਂਟ ਦਾ ਨੀਰ ਆ ਜਾਂ ਨਵੇਂ ਟਾਇਰ ਆ ਟਰੈਕਟਰ ਤੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ 9509 ਮੈਸੀ ਆ, ਇੰਜਣ ਗੇਅਰ ਦਾ ਓਕੇ ਆ, 2017 ਮਾਡਲ ਆ, ਏਰੀਆ ਲੁਧਿਆਣਾ। ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। 9500 ਛਤਰੀ ਲੱਗੀ ਆ ਫਾਈਬਰ ਦੀ, ਬੰਪਰ ਸ਼ੰਪਰ ਵਧੀਆ ਲੱਗਿਆ, ਟਾਇਰ ਨਵੇਂ ਵਰਗੇ ਟਰੈਕਟਰ ਦੇ। ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਕਾਗਜ਼ ਪੱਤਰ ਦਾ ਨਹੀਂ ਰਾਜਾ ਟਰੈਕਟਰ ਜਮਾਂ, ਤੇ ਕਾਗਜ਼ ਪੱਤਰ ਸਾਰਾ ਮਿਲੂਗਾ। ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਛਤਰੀ ਲੱਗੀ ਫਾਈਬਰ ਦੀ, ਡੈਕ ਛੋਟਾ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, 2017 ਮਾਡਲ, 4,20,000 ਰੁਪਿਆ ਰੇਟ ਆ, 4,20,000 ਰੁਪਿਆ ਰੇਟ ਆ। ਏਰੀਆ ਲੁਧਿਆਣਾ, ਡਬਲ ਪੱਟੀ ਡੰਡਾ ਨਾਲ, 9500 ਮੈਸੀ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਤੇ ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਵਾਹ ਕੇ ਲੈ ਸਕਦੇ, ਡਬਲ ਕਲੱਚ ਆ, 2017 ਮਾਡਲ ਆ। ਸਾਰੀ ਜਾਣਕਾਰੀ ਫੋਨ ਲਾ ਕੇ। 585 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 99 ਮਾਡਲ ਆ, ਟਾਇਰ ਨਵੇਂ ਟਰੈਕਟਰ ਦੇ ਮੂਹਰਲੇ ਤੇ ਮਗਰਲੇ ਹੈਗੇ 70-80 ਪੈਸੇ, ਤੇ ਜਮਾਂ ਸੀਸੇ ਵਾਂਗੂ ਝਲਕਦਾ ਟਰੈਕਟਰ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਤੇ ਪੰਜਾਬ ਨੰਬਰ, ਏਰੀਆ ਭਗਤਾ ਭਾਈ, ਭਗਤੇ ਭਾਈ ਖੜਾ ਇਹ। 2,40,000 ਰੁਪਿਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਦਾ ਓਕੇ, ਪੰਜਾਬ ਨੰਬਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ, ਡਬਲ ਕਲੱਚ ਤੇ ਕੋਕਾ ਡਬਲ ਕਲੱਚ ਆ, ਪੰਜਾਬ ਨੰਬਰ ਆ, ਇੰਜਣ ਗੇਅਰ ਦਾ ਓਕੇ, 99 ਮਾਡਲ ਆ, 585 ਟਰੈਕਟਰ ਇਹਦਾ ਬਹੁਤ ਘੱਟ ਤੇਲ ਖਾਂਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਇੰਜਣ ਗੇਅਰ ਦਾ ਓਕੇ ਆ। ਤੇ ਮਗਰਲੇ ਟਾਇਰ ਹੈਗੇ 80-90 ਪੈਸੇ, ਮੂਹਰਲੇ ਜਮਾਂ ਨਵੇਂ ਆ। ਏਰੀਆ ਭਗਤਾ ਭਾਈ। ਬਿਲਕੁਲ ਸਾਰੀ ਵੀ ਸਕਿੱਪ ਨਾ ਕਰਿਓ। 12 ਫੁੱਟੀ ਟਰਾਲੀ ਆ ਤੂੜੀ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਜਾਲੀ ਸ਼ਾਲੀ ਲੱਗੀ ਵੀ ਆ ਕਿਸੇ ਵਧੀਆ, 4 ਇੰਚੀ ਹਿੱਸਾ, 8 ਇੰਚੀ ਗਾਡਰ ਆ ਤੇ 8 ਨੜੀ ਹੱਬ ਆ। 5 ਫੁੱਟ ਤਾਂਹ ਨੂੰ ਜਾਲੀ ਆ, 2 ਫੁੱਟ ਵਾੜ ਆ, ਵਾਹਵਾ ਬਣ ਗਿਆ 7 ਫੁੱਟ। ਤੇ ਸਿੰਗਲ ਟਾਇਰਾਂ ਦੇ ਕੜੇ ਵਾਲੇ ਰਿਮ ਆ ਤੇ ਪੂਰੀ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਜਾਲੀ ਲੱਗੀ ਲਗਾਈ ਸਭ ਕੁਝ ਨਾਲ ਹੀ ਦੇਣਗੇ। ਤੇ ਰੇਟ ਹੈਗਾ 98 ਆ, 90,000, 90,000 ਰੁਪਿਆ ਰੇਟ ਆ, ਦੋ ਘੱਟ 90। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਏਰੀਆ ਹੈਗਾ ਇਹਨਾਂ ਦਾ ਮੁਕਤਸਰ, ਮੁਕਤਸਰ ਏਰੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਤੂੜੀ ਢੋਣ ਵਾਸਤੇ ਬਹੁਤ ਵਧੀਆ ਟਰਾਲੀ ਹੈ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਲੋਡਰ ਵਿਕਾਊ ਹੈ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 96 ਮਾਡਲ ਟਰੈਕਟਰ ਆ, ਹਿੰਦੁਸਤਾਨ, ਮਲੋਟ ਏਰੀਆ ਵੀਰ ਦਾ। ਵਧੀਆ ਲੋਡਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ ਇਹਦਾ 3,40,000 ਰੁਪਿਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਲੋਟ ਏਰੀਆ ਵੀਰ ਦਾ, ਕੋਕਾ ਪੀਸ ਲੋਡਰ ਆ।
ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਲੋਡਰ ਆ ਤੇ ਕੰਮ ਸਾਰਾ ਟਰੈਕਟਰ ਦਾ ਹੋਇਆ ਵਾ ਤੇ ਲੋਡਰ ਬਹੁਤ ਵਧੀਆ ਲੱਗਿਆ ਵਾ। ਤੇ ਏਰੀਆ ਮਲੋਟ, 96 ਮਾਡਲ ਟਰੈਕਟਰ ਹਿੰਦੁਸਤਾਨ ਤੇ ਰੇਟ ਹੈਗਾ ਇਹਦਾ 3,40,000। ਟਾਇਰ ਵਧੀਆ ਪਏ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਲੋਡਰ ਆ ਤੇ ਕੰਮ ਸਾਰਾ ਹੋਇਆ ਵਾ ਟਰੈਕਟਰ ਦਾ ਤੇ ਰੰਗ ਪੇਂਟ ਵਧੀਆ ਹੋਇਆ ਵਾ। ਕਿਸੇ ਵੀਰ ਭਾਈ ਨੇ ਕੰਮ ਚਲਾਉਣਾ ਨੇ, ਬਜਰੀ ਰੇਤੇ ਵਾਲੇ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ। 2008 ਮਾਡਲ ਟਰੈਕਟਰ 855, ਨਵੇਂ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਪੰਜਾਬ ਨੰਬਰ ਆ, ਡਬਲ ਕਲੱਚ ਆ ਤੇ 2008 ਮਾਡਲ, ਏਰੀਆ ਜਲੰਧਰ, ਕਾਗਜ਼ ਪੱਤਰ ਵਧੀਆ, ਕੋਕਾ ਪੀਸ ਆ ਤੇ ਕਾਗਜ਼ ਪੱਤਰ ਨਹੀਂ ਰਾਜਾ ਤੇ ਰੰਗ ਪੇਂਟ ਦਾ ਵੀ ਟਰੈਕਟਰ ਨਹੀਂ ਰਾਜਾ, ਟਰੈਕਟਰ ਸਾਰਾ ਵੀ 855 ਨਹੀਂ ਰਾਜਾ ਤੇ ਬੈਟਰੀ ਨਵੀਂ ਰੱਖੀ 100 ਰਿਪੇਅਰ ਦੀ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,80,000, ਛੱਡ ਦੇਣਗੇ। 2,80,000 ਰੁਪਇਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਜਲੰਧਰ, ਕੋਕਾ ਪੀਸ ਟਰੈਕਟਰ ਆ 855, ਕੋਈ ਇੰਜਣ ਗੇਅਰ ਦਾ ਓਕੇ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕਾਗਜ਼ ਪੱਤਰ ਦਾ ਨਹੀਂ ਰਾਜਾ ਜਮਾਂ ਤੇ ਪੰਜਾਬ ਨੰਬਰ, ਡਬਲ ਕਲੱਚ, ਟਾਇਰ ਨਵੇਂ ਵਰਗੇ ਪਏ ਟਰੈਕਟਰ ਦੇ, 80-90 ਪੈਸੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।